ਘਟਨਾ ਜੀ ਇਹ ਵਾਪਰੀ ਆ ਕਿ ਸਾਡੇ ਕ- ਇੱਕ, ਦੋ, ਤਿੰਨ ਮੌਤਾਂ ਅੱਜ ਸੁਬਾਹ, ਇੱਕ ਮੌਤ ਕੱਲ੍ਹ ਹੋ ਚੁੱਕੀ ਆ। ਇਹ ਕਾਰਨ ਸਿਰਫ ਨਸ਼ੇ ਦੀ ਵਜ੍ਹਾ ਨਾਲ ਹੈ।
ਨਸ਼ਾ ਆਮ ਮਿਲ ਰਿਹਾ?
ਹਾਂਜੀ, ਨਸ਼ਾ ਵੇਚ ਰਿਹਾ ਜੀ, ਤਾਂ ਹੀ ਮੁੰਡੇ ਮਰ ਰਹੇ।
ਚਾਰ ਮੌਤਾਂ ਤੇ ਇੰਨਾ ਵੱਡਾ ਜਿਹੜਾ ਕਾਂਡ ਹੋ ਗਿਆ, ਪੁਲਿਸ ਪ੍ਰਸ਼ਾਸਨ ਦੀ ਕੋਈ ਇੱਥੇ ਸਖਤੀ ਨਹੀਂ?
ਨਹੀਂ, ਵੇਖੋ, ਪ੍ਰਸ਼ਾਸਨ ਆਪਦਾ ਕੰਮ ਕਰ ਰਿਹਾ ਵਾ, ਲੇਕਿਨ ਹੁਣ ਨਸ਼ਾ ਵੇਚਣ ਵਾਲੇ ਟਲ ਨਹੀਂ ਰਹੇ ਤੇ ਪ੍ਰਸ਼ਾਸਨ ਵੀ ਕੀ ਕਰੇ, ਦੱਸੋ।
ਖੁੱਲ੍ਹਿਆ ਮਿਲ ਰਿਹਾ?
ਹਾਂਜੀ, ਵਿਕੀ ਜਾਂਦਾ ਜੀ।
ਤੇ ਕਿੰਨੀਆਂ ਮੌਤਾਂ ਨੇ ਅੱਜ ਹੋਈਆਂ?
ਚਾਰ ਮੌਤਾਂ ਹੋ ਚੁੱਕੀਆਂ ਜੀ, ਨੌਜਵਾਨ ਮੁੰਡੇ ਆ।
ਗੋਲੀ ਨਾਲ ਹੋਈਆਂ?
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਪ੍ਰਸ਼ਾਸਨ ਬਹੁਤ ਸੂਝਵਾਨ ਪੜ੍ਹੇ ਲਿਖੇ ਅਫਸਰ ਆ, ਥੋੜ੍ਹਾ ਜਿਹਾ ਨਸ਼ੇ ਵਾਲੇ ਤੇ ਠੱਲ ਪਾਉਣ। ਇਹ ਮੇਰੀ ਬੇਨਤੀ ਆ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ।
ਇਹ ਨਸ਼ੇ ਦੇ ਕਾਰਨ ਹੈ ਜੀ, ਜੋ ਕੁਛ ਨਸ਼ੇ ਕਰ ਰਿਹਾ ਜੀ, ਕਰ ਕਰ ਇਹ ਰੋਣ ਪੈਣ ਡਿਆ ਆ, ਬਹੁਤ ਮਾੜਾ ਹੋ ਰਿਹਾ ਜੀ। ਸਰਕਾਰ ਵੀ ਇਸ ਬੰਨੇ ਧਿਆਨ ਨਹੀਂ ਦਿੰਦੀ। ਮੈਡੀਕਲ ਬਹੁਤ ਸਾਡੇ ਤੇ ਪੰਜ ਚਾਰ ਮੈਡੀਕਲ ਆ ਇੱਥੇ, ਉਹ ਕੱਢੇ ਕੋਈ ਭੈਣ ਚੋ ਡਾਕਟਰ ਹਸਪਤਾਲ ਵੱਡੇ ਖੁੱਲ੍ਹੇ ਜਿਹੜੇ ਭੈਣ ਚੋ ਦਵਾਈਆਂ ਲੈਂਦੇ ਆ। ਬਾਹਰ ਨਸ਼ੇ ਕਾਰਨ ਹੀ ਸਭ ਕੁਝ ਹੋ ਰਿਹਾ ਜੀ।
ਨਸ਼ਾ ਆਮ ਮਿਲਦਾ?
ਆਮ ਮਿਲਦਾ ਜੀ। ਇੰਨੀ ਛੇਤੀ ਇੰਨੀ ਛੇਤੀ ਤੇ ਖੰਡ ਨਹੀਂ ਦੁਕਾਨ ਤੋਂ ਮਿਲਦੀ ਜਿੰਨਾ ਚਿਰ ਪਹਿਲੋਂ ਨਸ਼ਾ ਮਿਲ ਜਾਂਦਾ ਜੀ।
ਕਿਵੇਂ ਸਪਲਾਈ ਕਿਵੇਂ ਕਰਦੇ?
ਸਪਲਾਈ ਬਸ ਪਤਾ ਹੀ ਨਹੀਂ ਲੱਗਦਾ ਜਦੋਂ ਬਸ ਲੈ ਕੇ ਤੁਰ ਜਾਂਦੇ ਆ, ਮੁੱਠ 'ਚ ਦੇ ਕੇ ਤੁਰ ਜਾਂਦੇ ਮਿੰਟੋ ਮਿੰਟ ਹੀ।
ਅੱਜ ਮੌਤਾਂ ਕਿਵੇਂ ਹੋਈਆਂ, ਕਿਸ ਵੇਲੇ ਹੋਈਆਂ ਨੇ?
ਮੌ- ਮੌਤਾਂ ਰਾਤ ਹੋਈ ਇੱਕ ਦੋ ਮੌਤਾਂ ਰਾਤ ਵਾਲੀ ਹੋ ਗਈਆਂ ਜੀ, ਇੱਕ ਸੁਬਾਹ ਤੜਕੇ ਪੰਜ ਵਜੇ ਆ ਕਾਕੇ ਦੀ।
ਕਿੰਨੇ ਕਾਹਦੇ ਨਾਲ ਹੋਈਆਂ ਨੇ ਮੌਤਾਂ?
ਇੱਕ ਚਿੱਟੇ ਨਾਲ ਹੀ ਹੋਈਆਂ ਜੀ, ਚਿੱਟੇ ਕਾਰਨ ਹੋਈਆਂ ਜੀ।
ਇਹ ਲੜਕਾ ਕੌਣ ਸੀ ਤੇ ਕਿੰਨੀ ਉਮਰ ਦਾ ਸੀ?
ਇਹ ਸਤਾਈ ਸਾਲ ਦੀ ਉਮਰ ਹੈ ਜੀ ਮੁੰਡੇ ਦੀ, ਰਮਨ ਦੀ। ਬਾਬਾ ਲਾ ਕੇ ਬਾਪ ਬੈਠਾ ਜੀ ਉਹਦਾ।
ਮੈਂ ਰਣਦੀਪ ਸਿੰਘ ਹੈ ਜੀ, ਉਮਰ ਹੈਗੀ ਲਗਭਗ ਪੱਚੀ ਛੱਬੀ ਸਾਲ ਦੀ ਉਮਰ ਹੈ ਜੀ। ਅਹ ਨਸ਼ੇ ਪੱਤੇ ਤੁਹਾਨੂੰ ਪਤਾ ਹੀ ਹੈ, ਬਹੁਤ ਚਿਰ ਤੋਂ ਤੁਰੇ ਆਉਂਦੇ ਆ। ਇਹ ਵੀ ਮਾੜੀ ਸੰਗਤ ਦੇ ਵਿੱਚ ਪਿਆ ਹੈਗਾ। ਹੁਣ ਨਿਕਲਦਾ ਅਹ, ਰਸਤਾ ਵੇਖਦਾ ਸੀ, ਚਲੋ ਮੈਂ ਨਿਕਲ ਜਾ, ਮੈਂ ਇੰਨੀਆਂ ਮੌਤਾਂ ਸਾਡੇ ਪਿੰਡ 'ਚ ਹੋ ਚੁੱਕੀਆਂ ਵਾਂ ਤੇ ਮੈਂ ਨਿਕਲਾਂ, ਪਰ ਨਿਕਲਿਆ ਨਹੀਂ ਗਿਆ ਤੇ ਉਹਦੇ ਨਸ਼ੇ ਦੇ ਕਾਰਨ ਫਿਰ ਉਹ ਅੱਜ।
ਤੇ ਅੱਜ ਕਿਸ ਵੇਲੇ ਮੌਤ ਹੋਈ?
ਇਹ ਰਾਤ ਦੋ ਵਜੇ ਮੌਤ ਹੋ ਗਈ।
ਅਹ ਨਸ਼ਾ ਕੀਤਾ ਹੋਇਆ ਸੀ ਕਿ ਬਾਹਰੋਂ ਕਰਕੇ ਆਇਆ ਸੀ?
ਵੇਖੋ ਜੀ, ਬਾਹਰੋਂ ਹੁਣ ਬੱਚਿਆਂ ਦਾ ਕੀ ਪਤਾ ਲੱਗਦਾ ਕਿੱਥੋਂ ਆਏ ਕਿੱਥੋਂ ਨਹੀਂ। ਘਰੇ ਆਏ ਆ, ਘਰੇ ਆਂਦਾ ਮੈਨੂੰ ਅਹ, ਠੰਡ ਬਹੁਤ ਜ਼ਿਆਦਾ ਲੱਗਦੀ ਆ, ਘਰੇ ਕੰਬਲ ਦੋ ਦੇ ਦਿੱਤੇ ਆ। ਉਸ ਤੋਂ ਬਾਅਦ ਮੁੜ ਕੇ ਘੋੜੇ ਜਿਹੇ ਰਹਿਣ ਲੱਗ ਪਿਆ। ਫਿਰ ਇਹ ਗੁਰੂ ਸਾਹਿਬ ਲੈ ਗਏ, ਉੱਥੇ ਉਹਨਾਂ ਨੂੰ ਡੇਢ ਵਜੇ ਛੁੱਟੀ ਦੇ ਦਿੱਤੀ ਤਾਂ ਗੁਰੂ ਸਾਹਿਬ ਰੈਫਰ ਕਰ ਫਰੀਦਕੋਟ ਰੈਫਰ ਕਰਤਾ ਤੇ ਰਸਤੇ ਜਾਂਦੇ ਮੌਤ ਹੋ ਗਈ।
ਕੋਈ ਪੁਲਿਸ ਪ੍ਰਸ਼ਾਸਨ ਦੀ ਕੋਈ ਸਖਤੀ ਨਹੀਂ ਗੀ?
ਇਹ ਸਖਤੀ ਨਹੀਂ, ਸਾਡੇ ਪੁੱਤ ਮਰਦੇ ਕਾ ਤੁੱਕ।
ਹਾਂ।
ਕਿਆ ਮਿਲ ਰਿਹਾ ਨਸ਼ਾ?
ਨਹੀਂ ਤਾਂ ਵੇਖੋ ਜੀ, ਆਮ ਮਿਲਦਾ ਤੇ ਫੇਰ ਹੀ ਤਾਂ ਇੰਨੀਆਂ ਮੌਤਾਂ ਹੋਈਆਂ ਲਗਾਤਾਰ, ਤਿੰਨ ਮੌਤਾਂ ਜੇ ਇੱਕ ਇੱਕ ਰਾਤ ਦੇ ਵਿੱਚ ਹੈ। ਉਸ ਤੋਂ ਪਹਿਲਾਂ ਇੱਕ ਮੌਤ ਹੋਈ, ਉਹਦੇ ਫੁੱਲ ਚੁਗਣ ਵਾਲੇ ਪਏ ਆ। ਉਸ ਤੋਂ ਪਹਿਲਾਂ ਤਾਂ ਅਣਗਿਣਤੀ ਮੌਤਾਂ ਅਸੀਂ ਗਿਣਾ ਸਕਦੇ ਹਾਂ ਕਿੰਨੀਆਂ ਕੁ ਸਾਡੇ ਪਿੰਡ 'ਚ ਮੌਤਾਂ ਹੋ ਚੁੱਕੀਆਂ ਵਾ ਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਇਹ ਨਹੀਂ, ਚਲੋ ਜੋ ਸਾਡਾ ਤੇ ਰੱਬ ਨੇ ਕਰਤਾ ਜਾਂ ਸਾਡੇ ਬੱਚਿਆਂ ਨੇ ਕਰਤਾ ਜਾਂ ਨਸ਼ੇ ਨੇ ਕਰਤਾ, ਸਾਡਾ ਤਾਂ ਲੱਕ ਟੁੱਟ ਗਿਆ ਵਾ, ਪਰ ਗਾਂਹ ਤੋਂ ਰੁਕ ਜਿਹੜੀ ਆ, ਗਾਂਹ ਹੀ ਰੁਕ ਜਾਵੇ, ਗਾਂਹ ਹੀ ਨਸ਼ਾ ਨਾ ਕਿਸੇ ਨੂੰ ਮਿਲੇ, ਨਾ ਇਹ ਲੋਕਾਂ ਦੇ ਜਵਾਨ ਪੁੱਤ ਮਰਨ ਜੀ।
ਬੇਟਾ ਲੱਗਦਾ ਸੀ ਮੇਰਾ, ਵੱਡਾ ਬੇਟਾ ਸੀ, ਤੇ ਨਸ਼ੇ ਦੇ ਕਾਰਨ ਮੌਤ ਹੋ ਗਈ ਹੈ ਜੀ।
ਕਿੰਨੀ ਉਮਰ ਦਾ ਸੀ?
ਔਰ ਸਤਾਈ ਸਾਲ ਦਾ ਜੀ।
ਕਿਵੇਂ ਅੱਜ ਕੀ ਕਾਰਨ ਬਣਿਆ?
ਨਸ਼ਾ ਹੀ ਚਿੱਟਾ ਹੋਇਆ ਜੀ। ਉਹ ਨਹੀਂ ਹੋਈ, ਇੱਥੋਂ ਗਿਆ ਜੇ ਉੱਥੇ ਗਿਆ, ਉਹ ਦੂਜਾ ਨਵੇਂ ਕਿਲੇ ਨਵੇਂ ਕਿਲੇ ਉਹ ਨਸ਼ਾ ਲਿਆ ਲਾ ਕੇ ਤੇ ਇਹਦਾ ਡੈਥ ਹੋ ਗਈ ਉਹਦੀ ਜੀ।
ਇਹ ਅੱਜ ਕਿਸ ਵੇਲੇ ਵਾਪਰੀ ਘਟਨਾ ਹੈ?
ਇਹ ਤੜਕੇ ਪੰਜ ਗਏ ਜੀ।
ਕਿੱਥੇ ਲਾਇਆ ਟੀਕਾ ਉਸਨੇ?
ਇੱਕ ਉਹਦੇ ਬਾਂਹ 'ਚ ਲੱਗਾ ਜੀ।
ਤੇ ਹੋਰ ਵੀ ਮੌਤਾਂ ਹੋਈਆਂ ਨੇ ਕੋਈ?
ਹਾਂਜੀ, ਚਾਰ ਮੌਤਾਂ ਹੋਈਆਂ ਨੌਜਵਾਨ ਦੀਆਂ ਜੀ।